14 ਸਾਲ ਹੋ ਗਏ ਸਰ ਮੈਨੂੰ ਜੀ ਪ੍ਰਾਈਵੇਟ ਜੌਬ ਕਰ ਲੈਣ ਨੂੰ ਜੀ 14 ਸਾਲ ਬਾਅਦ ਅੱਜ ਮੇਰੀ ਤੁਸੀ ਸੁਣੀ ਆ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਅੱਛਾ ਕਿਹੜਾ ਟੋਟਾ ਟੂਰੀ ਤੋਂ ਸ਼ੇਰਪੁਰ ਛੋੜਿਆ ਹਰਪਾ ਜੰਮਾ ਦਾ ਬੇਟਾ ਜੀ ਸ਼ੇਰਪੁਰ ਛੋੜਿਆ ਜੀ ਹਾਂ ਸ਼ੇਰਪੁਰ 12 ਸਾਲ ਹੋ ਗਏ ਛੋੜੇ ਨਾਲ ਜੁੜਿਆ ਨੂੰ ਵੀ ਪਾਰਲੀ ਵੱਲੋਂ ਜੀ ਅੱਛਾ ਤੇ ਹੁਣ ਕਿਹੜੀ ਨੌਕਰੀ ਚੱਲ ਕਰ ਮੈਂ ਸਰ ਫਾਇਰ ਡਰਾਈਵਰ ਜੀ ਅੱਛਾ ਹਾਂ ਜੀ ਫਾਇਰ ਬ੍ਰਿਗੇਡ ਦੀ ਕੋਈ ਕਿਸੇ ਕਿਸਮ ਦਾ ਕੋਈ ਪੈਸੇ ਪੁੱਛੇ ਜਾਂ ਕੋਈ ਨਹੀਂ ਸਰ 1 ਰੁਪਿਆ ਵੀ ਨਹੀਂ ਜੀ ਕੋਈ ਇਧਰ ਉਧਰੋਂ ਜਾ ਕਿਸੇ ਨੇ ਕਿਹਾ ਹੋਵੇ ਕੋਈ ਨਹੀਂ ਸਰ ਨਹੀਂ ਕੋਈ ਨਹੀਂ ਤੁਹਾਡਾ ਅਸਲ ਤੇ ਤੁਹਾਡੀ ਮਿਹਨਤ ਹੈ ਅਸੀਂ ਸੁਣਨ ਵਾਲੇ ਤਾਂ ਪਰਮਾਤਮਾ ਦੇ ਕੋ ਆਪਾਂ ਤਾਂ ਜ਼ਰੀਆ ਬਣ ਸਕਦੇ ਆਂ ਪਰ ਕਰੇ ਖੁਸ਼ੀ ਹੈ ਮੈਨੂੰ ਹਾਂਜੀ ਹਾਂ ਤੇ ਮੇਰੇ ਵੱਲੋਂ ਪਰਿਵਾਰ ਨੂੰ ਬਧਾਈ ਬਹੁਤ ਹੋਇਆ ਜੀ ਬਹੁਤ ਬਹੁਤ ਹੁਣ ਤੇ ਕਿਤੇ ਪਿੱਛੇ ਨਹੀਂ ਦੀਗੇ ਜੀ ਨਹੀਂ ਨਹੀਂ ਹੁਣ ਹੋਰ ਅੱਗੇ ਜਾਣਾ ਔਰ ਇਸ ਮੈਂ ਅਜੇ ਵੀ ਕਹਾਂਗਾ ਤੁਹਾਨੂੰ ਇਸ ਨੌਕਰੀ ਨੂੰ ਤੁਸੀਂ ਆਖਰੀ ਨਹੀਂ ਸਮਝਣਾ ਨਾ ਹੀ ਪਹਿਲੀ ਸਮਝਣਾ ਹੈ ਹਜੇ ਹੋਰ ਪੜ ਕੇ ਹੋਰ ਜਿਆਦਾ ਵੱਡੀਆਂ ਪੋਸਟਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਪੜ ਲਓ ਮੈਰਿਟ 'ਚ ਆ ਜਾਓ ਤੁਹਾਡੇ ਘਰੇ ਚਿੱਠੀ ਆਊਗੀ ਜੀ ਜੀ ਜਿੰਦਾਬਾ ਬਹੁਤ ਬਤਾਨਾ 14 ਸਾਲ ਹੋ ਗਏ ਸਰ ਮੈਨੂੰ ਜੀ ਪ੍ਰਾਈਵੇਟ ਜੌਬ ਕਰਦੇ ਨੂੰ ਜੀ 14 ਸਾਲ ਬਾਅਦ ਅੱਜ ਮੇਰੀ ਤੁਸੀ ਸੁਣੀ ਆ ਜੀ ਬਹੁਤ ਬਹੁਤ ਧੰਨਵਾਦ ਛੋੜਾ ਧੂਰੀ ਤੋਂ ਸ਼ੇਰਪੁਰ ਛੋੜਿਆ ਹਰਪਾ ਜਿੰਦਾਬਾ ਬੇਟਾ ਸ਼ੇਰਪੁਰ ਛੋੜਿਆ ਜੀ ਹਾਂ ਸ਼ੇਰਪੁਰ 14 ਸਾਲ ਹੋ ਗਏ ਤੁਹਾਡੇ ਨਾਲ ਜੁੜਿਆ ਨੂੰ ਵੀ ਪਾਰਲੀ ਵੱਲੋਂ ਜੀ ਅੱਛਾ ਤੇ ਹੁਣ ਕਿਹੜੀ ਨੌਕਰੀ ਚੱਲ ਕਰੇ ਮੈਂ ਸਰ ਫਾਇਰ ਡਰਾਈਵਰ ਜੀ ਅੱਛਾ ਹਾਂ ਜੀ ਫਾਇਰ ਬ੍ਰਿਗੇਡ ਦੀ ਕੋਈ ਕਿਸੇ ਕਿਸਮ ਦਾ ਕੋਈ ਪੈਸੇ ਪੁੱਛੇ ਜਾਂ ਕੋਈ ਨਹੀਂ ਸਰ 1 ਰੁਪਿਆ ਵੀ ਨਹੀਂ ਜੀ ਕੋਈ ਇਧਰ ਉਧਰੋਂ ਜਾ ਕਿਸੇ ਨੇ ਕਿਹਾ ਹੋਵੇ ਨਹੀਂ ਸਰ ਕੋਈ ਬੁੱਧ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਜੀ 14 ਸਾਲ ਬਾਅਦ ਸੁਣੀ ਆਈ ਇਹਨੇ ਨਹੀਂ ਨਹੀਂ ਕੋਈ ਨਹੀਂ ਅਸਲ 'ਚ ਤੁਹਾਡੀ ਮਿਹਨਤ ਹੈ ਅਸੀਂ ਸੁਣਨ ਵਾਲੇ ਤਾਂ ਪ੍ਰਮਾਤਮਾ ਦੇ ਕੋ ਆਪਾਂ ਤਾਂ ਜ਼ਰੀਆ ਬਣ ਸਕਦੇ ਆਂ ਪਰ ਕਰੇ ਖੁਸ਼ੀ ਹੈ ਮੈਨੂੰ ਹਾਂਜੀ ਹਾਂ ਤੇ ਮੇਰੇ ਵੱਲੋਂ ਪਰਿਵਾਰ ਨੂੰ ਬਤਾਈਏ ਬਹੁਤ ਹੋਇਆ ਜੀ ਬਹੁਤ ਬਹੁਤ ਨਹੀਂ ਹੁਣ ਕਿਤੇ ਪਿੱਛੇ ਨਹੀਂ ਜੀ ਨਹੀਂ ਨਹੀਂ ਹੁਣ ਹੋਰ ਅੱਗੇ ਜਾਣਾ ਔਰ ਇਸ ਮੈਂ ਅਜੇ ਵੀ ਕਹੂੰਗਾ ਤੁਹਾਨੂੰ ਇਸ ਨੌਕਰੀ ਨੂੰ ਤੁਸੀਂ ਆਖਰੀ ਨਹੀਂ ਸਮਝਣਾ ਨਾ ਹੀ ਪਹਿਲੀ ਸਮਝਣਾ ਹੈ ਹਜੇ ਹੋਰ ਪੜ ਕੇ ਹੋਰ ਜਲ ਜ਼ਿਆਦਾ ਵੱਡੀਆਂ ਪੋਸਟਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਪਰਲੋ ਮੈਰਿਟ ਚ ਆਜੋ ਤੁਹਾਡੇ ਘਰੇ ਚਿੱਠੀ ਆਊਗੀ ਜੀ ਸਰ ਜਿੰਦਾਬਾਹ ਬਹੁਤ ਬਤਾਨਾ 14 ਸਾਲ ਹੋ ਗਏ ਸਰ ਮੈਨੂੰ ਜੀ ਪ੍ਰਾਈਵੇਟ ਪ੍ਰਾਈਵੇਟ ਜੋਬ ਕਰਦੇ ਨੂੰ ਜੀ 14 ਸਾਲ ਬਾਅਦ ਅੱਜ ਮੇਰੇ ਤੁਸੀਂ ਸੁਣੀਆ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਅੱਛਾ ਕਿਹੜਾ ਕਿਹੜਾ ਤੁਰੀ ਤੋਂ ਸ਼ੇਰਪੁਰ ਛੋਡੀਆਂ ਹਰਪਾ ਜਿੰਦਾਬਾਹ ਬੇਟਾ ਜੀ ਸ਼ੇਰਪੁਰ ਛੋਡੀਆਂ ਜੀ ਹਾਂ ਸ਼ੇਰਪੁਰ 12 ਸਾਲ ਹੋ ਗਏ ਤੁਹਾਡੇ ਨਾਲ ਜੁੜਿਆ ਨੂੰ ਵੀ ਪਾਰਲੇ ਵੱਲੋਂ ਜੀ ਅੱਛਾ ਤੇ ਹੁਣ ਕਿਹੜੀ ਨੌਕਰੀ ਚਾਹੁੰਦੇ ਹੋ ਮੈਂ ਸਰ ਫਾਇਰ ਡਰਾਈਵਰ ਜੀ ਅੱਛਾ ਹਾਂ ਜੀ ਫਾਇਰ ਬ੍ਰਿਗੇਡ ਦੀ ਕੋਈ ਕਿਸੇ ਕਿਸਮ ਦਾ ਕੋਈ ਪੈਸੇ ਪ ਕੋਈ ਇਧਰੋਂ ਉਧਰੋਂ ਜਾਂ ਕਿਸੇ ਨੇ ਕਿਹਾ ਹੋਵੇ ਕੋਈ ਬੁੱਧਵਾਰ ਨੂੰ ਆਜੀ ਵੀਰਵਾਰ ਨੂੰ ਆਜੀ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਜੀ 14 ਸਾਲ ਬਾਅਦ ਸੁਣੀ ਆਈ ਇਹਨੇ ਨਹੀਂ ਨਹੀਂ ਕੋਈ ਨਹੀਂ ਤੁਹਾ ਅਸਲ ਤੇ ਤੁਹਾਡੀ ਮਿਹਨਤ ਹੈ ਅਸੀਂ ਸੁਣਨ ਵਾਲੇ ਤਾਂ ਪਰਮਾਤਮਾ ਦੇਖੋ ਆਪਾਂ ਤਾਂ ਜ਼ਰੀਆ ਬਣ ਸਕਦੇ ਆਂ ਪਰ ਕਰੇਮ ਖੁਸ਼ੀ ਹੈ ਮੈਨੂੰ ਤੇ ਮੇਰੇ ਵੱਲੋਂ ਪਰਿਵਾਰ ਨੂੰ ਬਤਾਈਏ ਬਹੁਤ ਬਹੁਤ ਧੰਨਵਾਦ ਜੀ ਹੋਰ ਕਿਤੇ ਪਿੱਛੇ ਦਿੱਗੇ ਜੀ ਨਹੀਂ ਨਹੀਂ ਹੁਣ ਹੋਰ ਅੱਗੇ ਜਾਣਾ ਔਰ ਇਸ ਮੈਂ ਅਜੇ ਵੀ ਕਹੂੰਗਾ ਤੁਹਾਨੂੰ ਇਸ ਨੌਕਰੀ ਨੂੰ ਤੁਸੀਂ ਆਖਰੀ ਨਹੀਂ ਸਮਝਣਾ ਨਾ ਹੀ ਪਹਿਲੀ ਸਮਝਣਾ हजे होर पढ़ के होर ज़्यादा जाद, ज्यादा बड़ी पोस्टा थोड़ा तो इंतजार कर रही ने पढ़ लो मैरिट च आ जाओ थोड़े घरें चिठी आऊगी जिंदा बहुत बहुत धनबाद